ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਇਹ ਉਹਨਾਂ ਬੰਦਿਆਂ ਦੀ ਗੱਲ ਹੋ ਰਹੀ ਜਿਨ੍ਹਾਂ ਨੇ ਹਰ ਤਰ੍ਹਾਂ ਦੀ ਐਸ਼ ਇਸ਼ਰਤ ਵਾਲਾ ਸਮਾਨ ਬਣਾਇਆ ਪਿਆ, ਵੱਡੇ ਵੱਡੇ ਘਰ ਬਣਾਏ, ਕੋਠੀਆਂ ਬਣਾਈਆਂ, ਅੱਜ ਦੇ ਜ਼ਮਾਨੇ 'ਚ ਵੱਡੀਆਂ ਵੱਡੀਆਂ ਕਾਰਾਂ ਰੱਖੀਆਂ ਹੋਈਆਂ ਆ। ਕੋਠੇ ਮੰਡਪ ਮਾੜੀਆਂ ਲਾਏ ਬੈਠੇ ਕਰ ਪਸਾਰਿਆ ਪਿਆ, ਉੱਤੇ ਪਸਰ ਕੇ ਬੈਠੇ ਹੋਏ ਆ ਹੰਕਾਰ ਦੇ ਵਿੱਚ। ਚੀਜ਼ ਕਰਨ ਮਨ ਭਾਵਦੇ, ਆਪਣੀ ਮਰਜ਼ੀ ਦੇ ਸਾਰੇ ਚੋਜ ਕਰਦੇ ਆ, ਮਰਜ਼ੀ ਦੀਆਂ ਚੀਜ਼ਾਂ ਕਰਦੇ ਆ, ਰੰਗ ਰਲੀਆਂ ਮਾਣਦੇ ਆ। ਹਰ ਬੁੱਝਣ ਨਹੀਂ ਹਾਰਿਆ, ਪਰ ਉਹ ਹਰੀ ਨੂੰ ਨਹੀਂ ਬੁੱਝਦੇ, ਪਰਮਾਤਮਾ ਨੂੰ ਨਹੀਂ ਬੁੱਝ ਰਹੇ ਵੀ ਉਹ ਪਰਮਾਤਮਾ ਤੁਹਾਡੇ ਅੰਦਰ ਗੁਣ ਰੂਪ ਸਰੂਪ ਦੇ ਵਿੱਚ ਬੈਠਾ ਹੋਇਆ। ਨਹੀਂ ਬੁੱਝਦੇ ਨਹੀਂ, ਇਸ ਕਰਕੇ ਹਾਰਿਆ, ਇਸ ਕਰਕੇ ਆਪਣਾ ਜੀਵਨ ਜਿਹੜਾ ਆ, ਜਨਮ ਜਿਹੜਾ ਆ, ਹਾਰ ਬਹਿੰਦੇ ਆ। ਕਰ ਫਰਮਾਇਸ਼ ਖਾਇਆ ਵੇਖ ਮਹਿਲਤ ਮਰਨ ਵਸਾਰਿਆ। ਫਰਮਾਇਸ਼ਾਂ ਕਰ ਕਰਕੇ, ਆਰਡਰ ਕਰ ਕਰਕੇ ਚੀਜ਼ਾਂ ਵਧੀਆ ਵਧੀਆ ਖਾਂਦੇ, ਮਤਲਬ ਕਿ ਪੂਰੀ ਐਸ਼ ਲੈਂਦੇ ਆ, ਪੂਰੀ ਪੂਰੇ ਮਜ਼ੇ ਲੁੱਟਦੇ ਆ ਜ਼ਿੰਦਗੀ ਦੇ। ਤੇ ਮਰਨ ਵਸਾਰਿਆ, ਤੇ ਮਰਨ ਨੂੰ ਭੁੱਲ ਕੇ ਬੈਠੇ, ਮੌਤ ਨੂੰ ਭੁਲਾ ਬੈਠੇ ਆ। ਜਰ ਆਈ ਜੋਬਨ ਹਾਰਿਆ। ਪਰ ਗੁਰੂ ਸਾਹਿਬ ਕਹਿੰਦੇ ਜਦੋਂ ਬੁਢਾਪਾ ਆ ਗਿਆ ਤੇ ਤੇਰਾ ਸਾਰਾ ਕੁਛ ਸਾਹਮਣੇ ਆ ਜਾਣਾ ਆ, ਤੇਰਾ ਜੋਬਨ ਨੇ ਹਾਰ ਜਾਣਾ ਆ। ਜਦੋਂ ਬੁਢੇਪੇ ਨੇ ਆ ਕੇ ਦਬਾ ਲਿਆ, ਉਦੋਂ ਤੇ ਤੇਰੀ ਜਵਾਨੀ ਨੇ ਠੱਗੇ ਜਾਣਾ ਆ, ਹਾਰੇ ਹਾਰ ਜਾਣਾ ਆ। ਸੋ ਇਹ ਸੀ ਪਿਛਲੀ ਵਾਰ ਵਾਲਾ। ਅੱਜ ਵਾਲੀਆਂ ਜਿਹੜੀਆਂ ਤਿੰਨ ਸ਼ਲੋਕ ਆ ਅੱਜ ਤੇ ਜਿਹੜੀ ਪੌੜੀ ਆ, ਬਹੁਤ ਇੰਪੋਰਟੈਂਟ ਆ। ਹਿੰਦੂ ਮਿਥੋਲੋਜੀ ਮਿਥੋਲੋਜੀ ਦੇ ਵਿੱਚ ਸੂਤਕ ਤੇ ਪਾਤਕ, ਇਹ ਦੋ ਚੀਜ਼ਾਂ ਨੂੰ ਬਹੁਤ ਮੰਨਿਆ ਗਿਆ ਆ। ਸੂਤਕ ਦਾ ਤੇ ਪਾਤਕ ਦਾ ਸਿੱਧਾ ਜਿਹਾ, ਸੂਤਕ ਦਾ ਜਿਹੜਾ ਸੰਸਕ੍ਰਿਤ ਸ਼ਬਦ ਦਾ ਅਰਥ ਆ ਉਹ ਆ ਪਵਿੱਤਰਤਾ। ਪਿਛਲੇ ਹਫਤੇ ਦਾ ਜਿਹੜਾ ਸ਼ਲੋਕ ਸੀਗਾ, ਉਹਦੇ ਨਾਲ ਜਿਹੜੀ ਆਪਾਂ ਹੁਣੇ ਪੌੜੀ ਪੜ੍ਹੀ ਆ, ਉਹ ਔਰਤ ਦੀ ਮਾਹਵਾਰੀ ਦੇ ਉੱਪਰ ਸੀਗਾ। ਉਹ ਸਾਰਿਆਂ ਨੇ ਪਿਛਲੀ ਵਾਰ ਜਿਹਨਾਂ ਨੇ ਪ੍ਰੋਗਰਾਮ ਸੁਣਿਆ ਉਹਨਾਂ ਨੇ ਉਹ ਸਾਰਾ ਦੇਖ ਲਿਆ ਹੋਣਾ ਵੀ ਜਦੋਂ ਔਰਤ ਨੂੰ ਮਾਹਵਾਰੀ ਆਉਂਦੀ ਆ ਤੇ ਬ੍ਰਾਹਮਣ ਉਹਨੂੰ ਭਿੱਟਿਆ ਹੋਇਆ ਅਪਵਿੱਤਰ ਕਹਿੰਦਾ ਸੀ, ਸੂਤਕ ਕਹਿੰਦਾ ਸੀ ਉਹਨੂੰ, ਔਰਤ ਨੂੰ ਮਾਹਵਾਰੀ ਦੇ ਟਾਈਮ ਦੇ ਉੱਤੇ ਜਿਹੜੀ ਹਰ ਮਹੀਨੇ ਆਉਂਦੀ ਆ।
ਬਿਲਕੁਲ। ਔਰ ਔਰ ਰਸੋਈ 'ਚ ਵੀ ਔਰਤ ਜਿਹੜੀ ਆ, ਰਸੋਈ ਦੇ ਵਿੱਚ ਉਹਦਾ ਵੜਨਾ ਤੇ ਜਾਣਾ ਮਨਾ ਸੀ।
ਤੇ ਮਨਾ ਸੀ।
ਬਿਲਕੁਲ, ਰਸੋਈ 'ਚ ਜਾ ਕੇ ਉਹ ਕੋਈ ਵੀ ਭੋਜਨ ਤਿਆਰ ਨਹੀਂ ਕਰ ਸਕਦੀ ਸੀ। ਉਹਨੂੰ ਪੰਜ ਦਿਨ ਉਹਦੀ ਜਿਹੜੀ ਜਿਹੜਾ ਮੰਜਾ ਉਹਦਾ ਪੰਜ ਦਿਨ ਉਹ ਬਾਹਰ ਡਾਹ ਦਿੱਤਾ ਜਾਂਦਾ ਸੀ। ਰਸੋ ਮਤਲਬ ਘਰ ਤੋਂ ਵੀ ਬਾਹਰ ਡਾਹ ਦਿੱਤਾ, ਬਾਹਰਲੇ ਪਾਸੇ ਕੋਈ ਦਲਾਨ, ਕੋਈ ਡਿਉਢੀ ਜਿਹੜੇ ਉਹਦੇ ਵਿੱਚ ਉਹਦੇ ਲਾਗੇ ਜਾਣਾ ਵੀ ਬੱਚਿਆਂ ਨੂੰ ਮਨਾਹੀ ਹੁੰਦੀ ਸੀਗੀ। ਕਿਉਂਕਿ ਇਹ ਆਪਣੀ ਅਕਸ਼ੇ ਕੁਮਾਰ ਦੀ ਫਿਲਮ ਵੀ ਆਈ ਸੀ ਪੈਡਮੈਨ ਜਿਹੜੀ ਆਈ ਸੀ ਭਾਜੀ, ਤੁਹਾਨੂੰ ਚੇਤਾ ਹੋਣਾ, ਉਹਦੇ ਵਿੱਚ ਵੀ ਇਸੇ ਚੀਜ਼ ਤੇ ਹੀ ਸਟ੍ਰੈਸ ਦਿੱਤਾ ਸੀ ਵੀ ਕਿੱਦਾਂ ਇਹ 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 ਮਤਲਬ ਅਪਵਿੱਤਰ ਆ, ਇਹ ਗੱਲ ਉਹ 'ਚ ਸ਼ੋਅ ਕੀਤੀ ਸੀ। ਤੇ ਅਕਸ਼ੇ ਕੁਮਾਰ ਵੀ ਇਹ ਕਹਿੰਦਾ ਵੀ ਇਹ ਅਪਵਿੱਤਰ ਨਹੀਂ ਹੈ, ਇੱਕ ਸਿਲਸਿਲਾ ਆ। ਹਾਂਜੀ।
ਬਿਲਕੁਲ। ਸੋ ਉਹ ਜਿਹੜੇ ਉਹ ਜਿਹੜੇ ਸ਼ਲੋਕ ਸੀ ਮਾਹਵਾਰੀ ਵਾਲੇ ਕਿ ਜੋ ਜੋ ਸਰ ਨਾਵਣੀ ਆਵੇ ਵਾਰੋ ਵਾਰ, ਆਪਾਂ ਪਿਛਲੀ ਵਾਰ ਪੂਰਾ ਕੀਤਾ ਸੀ।
ਵਾਰੋ ਵਾਰ। ਬਿਲਕੁਲ।
ਤੇ ਸਾਡੇ ਬਾਬੇ ਜਿਹੜੇ ਆ Hari Singh Randhawe ਵਰਗੇ, ਉਹ ਗੁਰਦੁਆਰੇ ਦੀ ਸਟੇਜ ਤੇ ਬਹਿ ਕੇ ਇਹ ਗੱਲ ਕਹਿ ਗਏ ਆ ਵੀ ਜਿਹੜੀ ਔਰਤ ਨੂੰ ਮਾਹਵਾਰੀ ਆਈ ਹੁੰਦੀ ਉਹ ਗੁਰਦੁਆਰੇ ਨਾ ਆਵੇ। ਉਹਦੇ ਨਾਲ ਹੀ ਜਿਹੜਾ ਸੂਤਕ ਦਾ ਭਰਮ ਆ ਉਹ ਸੇਮ ਹੀ ਆ, ਉਹ ਹਰ ਮਹੀਨੇ ਆਉਂਦੀ ਆ। ਤੇ ਜਦੋਂ ਬੱਚਾ ਪੈਦਾ ਹੋ ਜਾਂਦਾ ਤੇ ਬ੍ਰਾਹਮਣ ਨੇ ਸੂਤਕ ਰੱਖਿਆ ਹੋਇਆ ਸੀ ਔਰਤ ਵਾਸਤੇ ਵੀ ਇਹ ਪਵਿੱਤਰ ਹੋ ਗਈ ਆ। ਉਹ ਕਿਉਂ ਪਵਿੱਤਰ ਹੋ ਗਈ? ਸਾਰਾ ਪਰਿਵਾਰ ਹੀ ਪਵਿੱਤਰ ਹੋ ਗਿਆ। ਜਿਹੜਾ ਪਰਿਵਾਰ ਦੇ ਵਿੱਚ ਬੱਚਾ ਪੈਦਾ ਹੋ ਜਾਂਦਾ ਸੀ ਉਹ ਪਰਿਵਾਰ ਉਹਨੇ ਦਿਨ ਗੁਰਦੁਆਰੇ ਨਹੀਂ ਸੀ ਜਾ ਸਕਦਾ, ਉਹਨਾਂ ਚੋਂ ਕੋਈ ਵੀ ਮੰਦਰ ਨਹੀਂ ਸੀ ਜਾ ਸਕਦਾ, ਕਹਿਣ ਦਾ ਭਾਵ ਆ। ਪਰ ਸਾਡੇ ਨੇ ਗੁਰਦੁਆਰੇ ਨਾਲ ਜੋੜ ਲਿਆ ਉਹਨੂੰ, ਸੂਤਕ ਨੂੰ। ਉਹ ਉਹ ਵੀ ਆਪਣੀ ਮਰਜ਼ੀ ਦਾ ਵੀ ਜੇ ਬ੍ਰਾਹਮਣ ਦਾ ਸੂਤਕ ਆ ਤੇ ਉਹ ਗਿਆਰਾਂ ਦਿਨ ਚੱਲੂਗਾ, ਤੇ ਜੇ ਖੱਤਰੀ ਦਾ ਆ ਤਾਂ ਉਹ ਤੇਰਾਂ ਦਿਨ ਚੱਲੂਗਾ, ਤੇ ਜੇ ਵੈਸ਼ ਦਾ ਆ ਉਹ ਸਤਾਰਾਂ ਦਿਨ ਚੱਲੂਗਾ, ਤੇ ਸ਼ੂਦਰ ਦਾ ਤੀਹ ਦਿਨ ਚੱਲੂਗਾ। ਵੀ ਬੰਦੇ ਸਾਰੇ ਰੱਬ ਨੇ ਇੱਕੋ ਜਿਹੇ ਬਣਾਏ ਆ, ਮਾਹਵਾਰੀ ਵੀ ਉਨੀ ਹੀ ਆਉਂਦੀ ਆ, ਪਰ ਸੂਤਕ ਵੱਖਰਾ ਵੱਖਰਾ ਆ, ਕਿਉਂਕਿ ਇਹ ਬ੍ਰਾਹਮਣ ਨੇ ਡਿਸਾਈਡ ਕਰ ਲਿਆ ਵੀ ਭਾਈ ਮੇਰਾ ਤਾਂ ਗਿਆਰਾਂ ਦਿਨਾਂ 'ਚ ਮੁੱਕ ਜਾਣਾ ਆ, ਤੇ ਜਿਹੜਾ ਸ਼ੂਦਰ ਆ ਉਹਦਾ ਤੀਹ ਦਿਨ ਤੱਕ ਨਹੀਂ ਮੁੱਕਣਾ, ਉਹ ਤੀਹ ਦਿਨ ਘਰੋਂ ਨਹੀਂ ਕਿਤੇ ਜਾ ਸਕਦਾ, ਘਰੇ ਹੀ ਰਵੇ ਉਹ। ਤੇ ਆਪਣੇ ਸਿੱਖਾਂ ਨੇ ਇਹਨੂੰ ਸੂਤਕ ਨੂੰ ਫੜ ਕੇ ਤੇ ਉਹ ਸਾਰਾ ਪਖੰਡ ਜਿਹੜਾ ਸੀਗਾ ਬ੍ਰਾਹਮਣਵਾਦ ਦਾ ਉਹ ਆਪਣੇ ਅੰਦਰ ਲੈ ਆਂਦਾ। ਤੇ ਸਾਡੇ ਵੀ ਫਿਰ ਚਾਲੀ ਦਿਨਾਂ ਬਾਅਦ ਜਾਂ ਸਵਾ ਮਹੀਨੇ ਬਾਅਦ ਫਿਰ ਨੁਹਾ ਧੁਆ ਕੇ ਔਰਤ ਨੂੰ ਕਹਿੰਦੇ ਅੱਜ ਚੌਂਕੇ ਚੜਾਉਣਾ ਆ। ਇਹ ਜਿਹੜਾ ਚੌਂਕਾ ਚੜਾਉਣਾ ਇਹ ਸੂਤਕ ਤੋਂ ਆਇਆ ਆ ਵੀ ਹੁਣ ਇਹ ਚੌਂਕੇ 'ਚ ਜਾ ਸਕਦੀ ਆ, ਉਹ ਤੋਂ ਪਹਿਲਾਂ ਚੌਂਕੇ 'ਚ ਨਹੀਂ ਜਾ ਸਕਦੀ। ਇਹਨੂੰ ਜੇ ਸੂਤਕ ਨਾਲ ਜੋੜਿਆ ਤਾਂ ਪ੍ਰੋਬਲਮ ਆ, ਜੇ ਉਹਨੂੰ ਹੈਲਥ ਨਾਲ ਜੋੜਿਆ ਤਾਂ then it's okay. ਜਿਹੜੀ ਔਰਤ ਨੇ ਬੱਚਾ ਜੰਮਿਆ ਉਹ ਇੱਕ ਨਵਾਂ ਜਨਮ ਲੈਣ ਵਾਲੀ ਗੱਲ ਹੁੰਦੀ ਆ, ਇੰਨੀ ਜ਼ਿਆਦਾ ਉਹਦੇ 'ਚ ਕਮਜ਼ੋਰੀ ਆਈ ਹੁੰਦੀ ਆ।
ਬਿਲਕੁਲ।
ਉਹ ਠੀਕ ਆ ਪੰਦਰਾਂ ਵੀਹ ਦਿਨ ਉਹਨੂੰ ਨਹੀਂ ਜਾਣਾ, ਕੰਮਕਾਰ ਕਰਨੇ ਚਾਹੀਦੇ, ਉਸ ਹਿਸਾਬ ਨਾਲ ਉਸ ਹੈਲਥ ਪੁਆਇੰਟ ਆਫ View ਤੋਂ ਗੁੱਡ ਆ। ਪਰ ਉਹਨੂੰ ਇੱਕ ਫਿਕਸ ਦਿਨ ਕਰਨਾ ਵੀ ਹੁਣ ਚਾਲੀ ਦਿਨ ਹੋ ਗਏ ਆ, ਹੁਣ ਆਪਾਂ ਘਰ ਦੇ ਵਿੱਚ ਪੁਜਾਰੀ ਨੂੰ ਬੁਲਾ ਕੇ, ਉਹ ਪੰਡਿਤ ਨੂੰ ਬੁਲਾਉਂਦੇ ਸੀ, ਅਸੀਂ ਗੁਰਦੁਆਰੇ ਵਾਲੇ ਭਾਈ ਨੂੰ ਬੁਲਾ ਲੈਂਦੇ ਹਾਂ, ਉੱਥੇ ਪੂਰਾ ਪ੍ਰਸ਼ਾਦ ਬਣਾ ਕੇ ਤੇ ਸਾਰਾ ਕੁਛ ਵੀ ਹੁਣ ਸਾਰਿਆਂ ਨੂੰ ਵਰਤਾਉਣਾ, ਉਹ ਪਖੰਡ ਆ। ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਅਮਰਦਾਸ ਪਾਤਸ਼ਾਹ ਨੇ, ਗੁਰੂ ਭਗਤ ਕਬੀਰ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੂਤਕ ਉੱਤੇ ਬਹੁਤ ਚੋਟ ਕੀਤੀ ਆ। ਇਹ ਉਦੋਂ ਇਹਦਾ ਮਤਲਬ ਬਹੁਤ ਜ਼ਿਆਦਾ ਚੱਲਦਾ ਹੋਊਗਾ ਜਿਹੜੇ ਇੰਨੇ ਸ਼ਬਦ ਲਿਖਤੇ ਸੂਤਕ ਤੇ ਪਾਤਕ ਦੇ ਉੱਤੇ ਹੀ।
ਬਿਲਕੁਲ।
ਸੋ ਇਹ ਆਸਾ ਕੀ ਵਾਰ ਦੇ ਜਿਹੜੇ ਤਿੰਨ ਸ਼ਲੋਕ ਆ ਤੇ ਨਾਲ ਪੌੜੀ ਆ, ਇਹ ਤਿੰਨੋਂ ਦੇ ਤਿੰਨੋਂ ਹੀ ਸੂਤਕ ਦੇ ਉੱਪਰ ਆ।
ਤੇ ਮੇਰੀ ਗਰੰਟੀ ਆ ਵੀ ਅੱਜ ਦਾ ਪ੍ਰੋਗਰਾਮ ਜੇ ਕੋਈ ਸਿੱਖ ਜੇ ਕੋਈ ਸਿੱਖ ਧਿਆਨ ਨਾਲ ਸੁਣ ਲੂਗਾ ਅੱਜ ਦਾ ਪ੍ਰੋਗਰਾਮ, ਤੇ ਉਹਨਾਂ ਦੇ ਦਿਮਾਗ ਚੋਂ ਕਮ ਸੇ ਕਮ ਇਹ ਭਰਮ ਤਾਂ ਨਿਕਲ ਜੂਗਾ ਸੂਤਕ ਵਾਲਾ, ਕਿਉਂਕਿ ਗੱਲ ਮੇਰੀ ਨਹੀਂ ਆ, ਗੱਲ Jagmohan Singh ਦੀ ਨਹੀਂ ਆ, ਗੱਲ ਗੁਰੂ ਨਾਨਕ ਪਾਤਸ਼ਾਹ ਦੀ ਆ।
ਔਰ ਭਾਜੀ
ਤੇ ਨਾਲ ਮੈਂ ਗੁਰੂ ਅਮਰਦਾਸ ਪਾਤਸ਼ਾਹ ਤੇ ਗੁਰੂ ਭਗਤ ਕਬੀਰ ਜੀ ਦਾ ਸ਼ਬਦ ਵੀ ਸਾਂਝਾ ਕਰ ਦੂੰਗਾ।
ਇਸ ਇਸੇ ਕਰਕੇ ਹੀ ਭਾਜੀ, ਇਹ ਸੂਤਕ ਪਾਤਕ ਕਰਕੇ ਹੀ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਔਰਤਾਂ ਨੂੰ ਕੀਰਤਨ ਕਰਨ ਦੀ ਮਨਾਹੀ ਕੀਤੀ ਆ।
ਬਿਲਕੁਲ।
ਇਹ ਇਹ ਇੱਥੋਂ ਹੀ ਕਨਸੈਪਟ ਆਉਂਦਾ ਬ੍ਰਾਹਮਣਿਜ਼ਮ ਦਾ, ਠੀਕ ਹੈ।
ਹਾਂ
ਇਹੀ ਪਾਂਡੇ ਵਾਲਾ ਕਨਸੈਪਟ ਆਉਂਦਾ ਆ। ਇਹ ਪਾਂਡੇ ਵਾਲਾ ਲਾਗੂ ਕੀਤਾ ਆ, ਪਰ ਲਾਗੂ ਕਿਹੜੇ ਚ ਕੀਤਾ ਆ? ਇਹ ਸਿੱਖੀ ਦੀ ਸਿੱਖੀ ਪੁਰਾਤਨ ਰਹਿਤ ਮਰਿਆਦਾ ਦੇ ਨਾਂ ਤੇ, ਠੀਕ ਹੈ। ਜੇ ਅਸੀਂ ਉਹਨਾਂ ਨੂੰ ਜੋਤ ਜਗਾਉਣੀ ਆ, ਉਹ ਵੀ ਪੁਰਾਤਨ ਰਹਿਤ ਮਰਿਆਦਾ ਕਹਿ ਕੇ। ਜੇ ਅਸੀਂ ਬ੍ਰਾਹਮਣਿਜ਼ਮ ਵਾਲਾ ਇਹ ਸੂਤਕ ਪਾਤਕ ਵਾਲਾ ਲੈ ਕੇ ਆਉਣਾ, ਉਹ ਵੀ ਪੁਰਾਤਨ ਰਹਿਤ ਮਰਿਆਦਾ ਕਹਿ ਕੇ। ਹਾਂਜੀ ਭਾਜੀ।
ਹੂੰ ਬਿਲਕੁਲ। ਔਰ ਇਹਦੇ ਅਰਥ ਬੜੇ ਸਿੰਪਲ ਆ, ਪਰ ਪ੍ਰੋਬਲਮ ਸਾਡੀ ਇਹ ਹੋਈ ਆ, ਆਸਾ ਕੀ ਵਾਰ ਨੂੰ ਅਸੀਂ ਕਦੀ ਧਿਆਨ ਨਾਲ ਨਾ ਪੜ੍ਹਿਆ ਤੇ ਨਾ ਸੁਣਿਆ। ਸਵੇਰੇ ਸਾਢੇ ਤਿੰਨ ਵਜੇ ਆਸਾ ਕੀ ਵਾਰ ਪੜ੍ਹਤੀ ਜਾਂਦੀ ਹੈ ਗੁਰਦੁਆਰਿਆਂ 'ਚ, ਤੇ ਅਸੀਂ ਕਦੀ ਇਹਨੂੰ ਸੁਣਿਆ ਹੀ ਨਹੀਂ। ਤੇ ਸਾਡੇ ਘਰਾਂ ਦੇ ਵਿੱਚ ਵੀ ਉਹੀ ਸਾਰਾ ਕੁਛ ਆ ਕੇ ਉਹ ਕਿੱਕਰ ਦੇ ਪੱਤੇ ਤੇ ਇਹ ਉਹ ਸਾਰਾ ਟੰਗੇ ਹੁੰਦੇ ਆ ਜਦੋਂ ਸੂਤਕ ਹੁੰਦਾ, ਤੇ ਉਹ ਤੜਾਗੀ ਦੇ ਨਾਲ ਉਹ ਹਿੰਗ ਬੰਨ੍ਹ ਦਿੰਦੇ ਆ ਵੀ ਭੂਤ ਪ੍ਰੇਤ ਨਾ ਚੰਬੜ ਜਾਵੇ ਬੱਚੇ ਨੂੰ ਵੀ। ਉਹ ਸਾਰਾ ਸੂਤਕ ਦਾ ਹਿੱਸਾ ਆ। ਇਹ ਜਿੰਨਾ ਵੀ ਪਖੰਡ ਆ ਨਾ, ਉਹ ਬਾਹਰ ਨਿੰਬੂ ਮਿਰਚਾਂ ਤੇ ਉਹ ਉਹਦੇ ਕਿੱਕਰ ਦੇ ਪੱਤੇ, ਉਹ ਭੂਤਾਂ ਨੂੰ ਡਰਾਉਣ ਲਈ। ਬਾਣੀ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ। ਸੋ ਗੁਰੂ ਨਾਨਕ ਪਾਤਸ਼ਾਹ ਨੇ ਪੂਰੀ ਕੋਸ਼ਿਸ਼ ਕੀਤੀ ਆ ਵੀ ਇਹਨਾਂ ਤਿੰਨਾਂ ਸ਼ਲੋਕਾਂ 'ਚੋਂ ਸਾਡੇ ਅੰਦਰੋਂ ਇਹ ਗੰਦ ਕੱਢਿਆ ਜਾਵੇ।